ਲਓ ਜੀ, ਹਾਜ਼ਰ ਹਾਂ ਆਪਾਂ ਤੁਹਾਡੀ ਡਿਮਾਂਡ ਤੇ ਇੱਕ ਵਾਰੀ ਫੇਰ। ਕਾਫੀ ਭੈਣਾਂ ਦੇ ਮੈਸੇਜ ਆਏ ਸੀ ਮੈਨੂੰ ਇੰਸਟਾਗ੍ਰਾਮ ਤੇ ਵੀ ਤੇ YouTube ਤੇ ਵੀ ਕਿ ਇੱਕ ਤਾਂ ਡਿਜ਼ਾਈਨ ਬਣਾਉਣਾ ਸਿਖਾਓ sindhi booti ਦਾ ਤੇ ਦੂਸਰਾ ਸੀਗਾ ਸਿੱਧੀ ਲਾਈਨ ਬਣਾਉਣੀ ਸਿਖਾਓ sindhi booti ਦੇ ਵਿੱਚ। ਤਾਂ ਹੁਣ ਅੱਜ ਆਪਾਂ ਆਪਣੇ ਕੋਲੇ ਦੋਨੋਂ ਟੌਪਿਕ ਨੇ ਵੈਸੇ, ਪਰ ਅੱਜ ਆਪਾਂ ਇੱਕ ਟੌਪਿਕ ਕੰਪਲੀਟ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਾਈਨ ਬਣਾਉਣੀ ਸਿੱਖ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ sindhi booti ਦੀ ਟਰੇਸ ਬਣਾਉਣੀ ਸਿੱਖ ਲਾਂਗੇ। ਜਿਹੜੀ ਵੀ ਮਰਜ਼ੀ sindhi booti ਹੋਵੇ, ਛੋਟੀ ਹੋਵੇ, ਵੱਡੀ ਹੋਵੇ, ਲਾਈਨ ਹੋਵੇ, ਕੋਈ ਵੀ ਡਿਜ਼ਾਈਨ ਹੋਊਗਾ, ਆਪਾਂ ਨੈਕਸਟ ਵੀਡੀਓ ਦੇ ਵਿੱਚ ਡਿਜ਼ਾਈਨ ਬਣਾਉਣਾ ਸਿੱਖਾਂਗੇ ਤੇ ਅੱਜ ਆਪਾਂ ਜਿਹੜੀ ਲਾਈਨ ਬਣਾਉਣੀ ਸਿੱਖਾਂਗੇ sindhi booti ਦੀ। ਠੀਕ ਹੈ ਜੀ। ਤੇ ਲਾਈਨ ਬਣਾਉਣ ਲਈ ਆਪਾਂ ਸਭ ਤੋਂ ਪਹਿਲਾਂ ਸਿੱਧੀ ਲਾਈਨ ਹੀ ਖਿੱਚ ਲੈਂਦੇ ਹਾਂ। ਠੀਕ ਹੈ ਜੀ, ਤਾਂ ਕਿ ਇੱਕ ਆਪਣੀ ਸਿਮਟਰੀ ਜੀ ਰਹੇ ਸਿੱਧੀ, ਇੱਥੇ ਸਿੱਧੀ ਬਣਦੀ ਹੈ। ਹੁਣ ਆਪਾਂ ਇਹਦੇ ਬਾਕਸ ਬਣਾ ਲੈਣੇ ਨੇ। ਸਭ ਤੋਂ ਪਹਿਲਾਂ ਬਾਕਸ ਬਣਾਉਣ ਲਈ ਆਪਾਂ ਸਿੰਪਲੀ ਇਹਨੂੰ ਸੈਂਟਰ ਮੰਨ ਕੇ ਚੱਲ ਲਵਾਂਗੇ ਤੇ ਬਾਕਸ ਆਪਾਂ ਥੋੜੇ ਵੱਡੇ ਬਣਾਵਾਂਗੇ ਤਾਂ ਕਿ ਤੁਹਾਨੂੰ ਸਮਝ ਆ ਸਕੇ ਕਿ ਥ੍ਰੈਡ ਆਪਾਂ ਕਿੱਧਰੋਂ ਮੂਵ ਕਰਨਾ। ਠੀਕ ਹੈ, ਸਿੰਪਲੀ ਬਣਾਵਾਂਗੇ ਆਪਾਂ। ਜਦੋਂ ਆਪਾਂ ਟਰੇਸ ਬਣਾਉਣੀ ਸਿੱਖਾਂਗੇ ਉਦੋਂ ਆਪਾਂ ਪਰਫੈਕਟ ਸਾਈਜ਼ ਬਣਾਵਾਂਗੇ ਇਹਨਾਂ ਦਾ। ਵੈਸੇ ਤਾਂ ਤੁਹਾਨੂੰ ਪਤਾ ਕਿ sindhi booti ਦਾ ਜਿਹੜਾ ਆਪਾਂ ਬਾਕਸ ਬਣਾਉਣੇ ਹੁੰਦੇ ਆ ਉਹਦਾ ਸਾਈਜ਼ ਮੈਂ ਤੁਹਾਨੂੰ ਸਕੇਲ ਦੇ ਹਿਸਾਬ ਨਾਲ ਵੀ ਦੱਸ ਚੁੱਕੀ ਹਾਂ ਤੇ ਨਾਰਮਲੀ ਵੀ ਮੈਂ ਤੁਹਾਨੂੰ ਦੱਸਿਆ ਸੀ ਕਿ ਥੋੜਾ ਵੱਡਾ ਸਾਈਜ਼ ਬਣਾ ਕੇ ਤੁਸੀਂ ਬਣਾ ਲਿਓ, ਸਿੱਖ ਲਿਓ ਤੇ ਉਸ ਤੋਂ ਬਾਅਦ ਤੁਸੀਂ ਸੈਂਟੀਮੀਟਰ ਦੇ ਹਿਸਾਬ ਦੇ ਨਾਲ sindhi booti ਦਾ ਸਾਈਜ਼ ਰੱਖਣਾ ਹੈ। ਠੀਕ ਹੈ, ਉਹ ਆਪਾਂ ਟਰੇਸ ਦੇ ਵਿੱਚ ਡਿਟੇਲ 'ਚ ਗੱਲ ਕਰ ਲਵਾਂਗੇ। ਤੇ ਹੁਣ ਆਪਾਂ ਇੱਕ ਸਿੱਧੀ ਲਾਈਨ ਮਾਰ ਲਈ, ਹੁਣ ਸਿੰਪਲੀ ਬਾਕਸ ਬਣਾ ਲਾਂਗੇ ਇੱਕ ਵਾਰੀ। ਠੀਕ ਹੈ, ਕਿਉਂਕਿ ਆਪਾਂ ਸਿੱਧੀ ਲਾਈਨ ਬਣਾਉਣੀ ਹੈ ਤਾਂ ਜਿੱਡੇ ਕੁ ਬਾਕਸ ਆਪਣੇ ਤੋਂ ਸਹੀ ਰਹਿਣਗੇ। ਠੀਕ ਹੈ, ਜ਼ਿਆਦਾ ਛੋਟਾ ਹੋ ਗਿਆ ਲੱਗਦਾ, ਚਲੋ ਥੋੜੇ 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 ਜਿਹੇ ਵੱਡੇ ਬਣਾ ਲੈਣੇ ਆਪਾਂ, ਇੰਨਾ ਕੁ ਵੱਡਾ, ਤਾਂ ਕਿ ਤੁਹਾਨੂੰ ਸਮਝਣ 'ਚ ਤੇ ਦੇਖਣ 'ਚ ਕੋਈ ਦਿੱਕਤ ਨਾ ਆਵੇ। ਠੀਕ ਹੈ, ਵੈਸੇ ਐਡਾ ਕੁ ਪਰਫੈਕਟ ਹੈ ਸਾਈਜ਼, ਪਰ ਇਹ ਆਪਾਂ ਬਣਾ ਲੈਂਦੇ ਆ ਥੋੜੇ ਜਿਹੇ ਵੱਡੇ ਸਾਈਜ਼ ਤਾਂ ਕਿ ਬਣਾਉਣੀ ਆਸਾਨ ਹੋਵੇ। ਜਿੰਨੇ ਮਰਜ਼ੀ ਬਾਕਸ ਬਣਾ ਲਿਓ, ਇਹਨਾਂ ਦੀ ਕੋਈ ਗਿਣਤੀ ਨਹੀਂ ਹੁੰਦੀ। ਆਪਾਂ ਲਾਈਨ ਤੋਂ ਤਾਂ ਅੱਡ ਹੀ ਲਾਂਗੇ, ਚੱਲ ਕੋਈ ਗੱਲ ਨਹੀਂ, ਮੇਨ ਤਾਂ ਆਪਣਾ ਬਾਕਸ ਹੈ। ਠੀਕ ਹੈ, ਚਲੋ ਜਿੰਨੇ ਮਰਜ਼ੀ ਬਾਕਸ ਨੇ ਜਿਹੜੇ ਇਹ ਤੁਸੀਂ ਬਣਾ ਲਿਓ, ਜਿੰਨਾ ਕੁ ਸਾਈਜ਼ ਰੱਖਣਾ। ਕਈ ਵਾਰੀ ਆਪਾਂ ਘੇਰੇ ਤੇ ਲੰਬੀ ਲਾਈਨ ਬਣਾਉਣੀ ਹੁੰਦੀ ਹੈ, ਕਈ ਵਾਰੀ ਆਪਾਂ ਘੇਰੇ ਤੋਂ ਲੈ ਕੇ ਗਲੇ ਤੱਕ, ਮੋਢਿਆਂ ਤੱਕ ਲੰਬੀ ਲਾਈਨ ਬਣਾਉਣੀ ਹੁੰਦੀ ਹੈ, ਤਾਂ ਸਾਰੀ ਇਹ ਇਦਾਂ ਹੀ ਜਿਵੇਂ ਜਿੰਨੇ ਆਪਾਂ ਨੂੰ ਬਾਕਸ ਚਾਹੀਦੇ ਨੇ ਇਦਾਂ ਦਾ ਬਣਾਉਂਦੇ ਜਾਵਾਂਗੇ ਆਪਾਂ। ਠੀਕ ਹੈ, ਵੱਡੇ ਛੋਟੇ ਕੋਈ ਚੱਕਰ ਨਹੀਂ, ਚਲੋ। ਤੇ ਮੇਨ ਮੋਟਿਵ ਆਪਣਾ ਸਿੱਖਣਾ ਹੈ, ਆਪਾਂ ਨੂੰ ਇਹਦਾ ਤਰੀਕਾ ਆਉਣਾ ਚਾਹੀਦਾ ਬਸ। ਠੀਕ ਹੈ ਜੀ, ਤੇ ਹੁਣ ਆਪਣਾ ਇਹਦਾ 1 ਨੰਬਰ ਪੁਆਇੰਟ ਆਪਾਂ ਇੱਥੋਂ ਸ਼ੁਰੂ ਕਰਾਂਗੇ। ਠੀਕ ਹੈ, ਇਹ ਇੱਥੋਂ ਤੇ ਇਦਾਂ ਹੀ ਆਪਾਂ ਜਿਵੇਂ ਪਹਿਲਾਂ ਸਿੱਖਣ ਲਈ ਆਪਾਂ ਨੂੰ ਪੂਛਾਂ ਜਿਹੀਆਂ ਕੱਢ ਲਈਆਂ ਸੀ, ਆਪਾਂ ਇਹਦੀਆਂ ਥੋੜੇ ਥੋੜੇ ਪੁਆਇੰਟ ਜੇ ਬਾਹਰ ਨੂੰ, ਤਾਂ ਇਦਾਂ ਹੀ ਕੱਢ ਲੈਂਦੇ ਆ। ਇਹਦੇ ਨਾਲ ਆਪਾਂ ਨੂੰ ਥੋੜਾ ਜਿਹਾ ਇਹ ਪਤਾ ਲੱਗ ਜੂ ਵੀ ਇੱਥੋਂ ਟਾਂਕਾ ਆਪਾਂ ਭਰਨਾ ਹੈ। ਠੀਕ ਹੈ, ਹੁਣ ਜਦੋਂ ਆਪਾਂ ਬਣਾਵਾਂਗੇ ਤਾਂ ਇਹ ਆਪਣੇ ਵੈਸੇ ਤਾਂ ਵਿੰਗੇ ਟੇਢੇ ਬਣਨਗੇ ਕਿਉਂਕਿ ਆਪਾਂ ਵੱਡੇ ਛੋਟੇ ਬਣਾ ਲਏ, ਕੋਈ ਚੱਕਰ ਨਹੀਂ। ਵੈਸੇ ਆਪਾਂ ਮੇਨ ਕੀ ਆ, ਟਾਂਕਾ ਭਰਨਾ ਸਿੱਖਣਾ ਹੈ। ਠੀਕ ਹੈ, ਬਾਕਸ ਦਾ ਸਾਈਜ਼ ਤਾਂ ਆਪਾਂ ਬਾਅਦ ਚ ਸੈੱਟ ਕਰਦੇ ਰਵਾਂਗੇ। ਲਓ ਜੀ, ਇਹ ਆਪਣਾ ਹੋ ਗਿਆ। ਠੀਕ ਹੈ, ਇੱਥੋਂ ਐਂਡ ਤੱਕ ਜਿੰਨੇ ਮਰਜ਼ੀ ਵਧਾ ਲਓ, ਕੋਈ ਚੱਕਰ ਨਹੀਂ ਹੈ। ਇਹਦਾ ਹੁਣ ਆਪਣਾ 1 ਨੰਬਰ ਪੁਆਇੰਟ ਇਹ ਰਹੂਗਾ। ਠੀਕ ਹੈ, ਇੱਥੋਂ ਆਪਾਂ ਸ਼ੁਰੂ ਕਰਾਂਗੇ। ਨੈਕਸਟ ਆਪਣਾ ਸਟੈਪ ਬਾय ਸਟੈਪ ਆਪਾਂ ਉਦਾਂ ਹੀ ਕਰਦੇ ਚੱਲਦੇ ਜਾਵਾਂਗੇ ਜਿਵੇਂ ਆਪਾਂ ਪਹਿਲਾਂ ਚੱਲਦੇ ਹਾਂ, ਹੁਣ ਤੱਕ ਚੱਲੇ ਹਾਂ। ਤਾਂ ਉਹਦੇ ਲਈ ਆਪਾਂ ਸਭ ਤੋਂ ਪਹਿਲਾਂ 1 ਨੰਬਰ ਤੋਂ, ਹੁਣ ਆਪਾਂ ਜਿਵੇਂ ਆਪਣੇ ਇਹ 2 ਪੁਆਇੰਟ ਹੁੰਦੇ ਨੇ ਨਾ, ਇੱਕ ਇਹ ਇੱਕ ਇਹ, ਆਪਾਂ ਦੋ ਮੰਨਦੇ ਹੁੰਨੇ ਆ, ਤਾਂ ਹੁਣ ਆਪਾਂ ਇਹਨੂੰ ਇੱਕ ਹੀ ਮੰਨ ਕੇ ਚੱਲਾਂਗੇ। ਠੀਕ ਹੈ, ਹੁਣ ਤੁਸੀਂ ਇੰਨਾ ਕੁ ਤਾਂ ਸਿੱਖ ਗਏ ਹੋ ਕਿ ਜੇ ਇੱਥੇ ਥ੍ਰੈਡ ਆਇਆ ਤਾਂ ਉਹਦਾ ਸਭ ਤੋਂ ਨੇੜੇ ਦਾ ਪੁਆਇੰਟ ਜਿਹੜਾ ਹੋਊਗਾ ਉਹ ਉਹਦਾ ਨੈਕਸਟ ਪੁਆਇੰਟ ਹੋਊਗਾ। ਠੀਕ ਹੈ, ਇਹ ਚੀਜ਼ਾਂ ਦਾ ਪਤਾ ਲੱਗ ਗਿਆ। ਹੁਣ ਆਪਾਂ ਇਹਨੂੰ ਇੱਕ ਹੀ ਮੰਨ ਕੇ ਚੱਲਾਂਗੇ। ਜਿੱਦਾਂ ਹੁਣ ਆਪਾਂ ਇੱਥੇ ਕੱਢ ਲਿਆ। ਠੀਕ ਹੈ, ਹੁਣ ਦੇਖੋ ਆਪਾਂ ਨੂੰ ਇਹ ਚੀਜ਼ ਹੁਣ ਤੱਕ ਆਪਾਂ ਇਹ ਸਿੱਖ ਲਈ ਕਿ ਥ੍ਰੈਡ ਆਪਾਂ ਨੂੰ ਡਾਇਰੈਕਸ਼ਨ ਦਿੰਦਾ ਹੈ ਕਿ ਕਿਹੜੀ ਸਾਈਡ ਨੂੰ ਮੂਵ ਕਰਨਾ। ਜਿਹੜਾ ਆਪਣਾ ਜਿਹੜੇ ਇਹ ਵਾਲੇ ਆਪਣੇ ਬਾਕਸਿਸ ਨੇ, ਆਪਾਂ ਉਹਦੀ ਬਾਉਂਡਰੀ ਤੇ ਹੀ ਜਾਣਾ ਹੁੰਦਾ। ਤਾਂ ਆਪਣੀ ਬਾਉਂਡਰੀ ਹੈ ਜਿਹੜੀ ਉਹ ਇਸ ਸਾਈਡ ਨੂੰ ਜਾ ਰਹੀ ਹੈ, ਤਾਂ ਆਪਾਂ ਇੱਥੋਂ ਥ੍ਰੈਡ ਨੀਚੇ ਲੈ ਜਾਂਗੇ। ਤਾਂ ਨੈਕਸਟ ਆਪਣਾ ਪੁਆਇੰਟ ਹੈ ਜਿਹੜਾ ਕਿਹੜਾ ਬਣ ਰਿਹਾ, ਇਹ 2 ਨੰਬਰ ਇਹ ਬਣ ਗਿਆ। ਠੀਕ ਹੈ, ਹੁਣ ਆਪਣਾ 2 ਨੰਬਰ ਤੋਂ ਥ੍ਰੈਡ ਨੀਚੇ ਜਾਊਗਾ, ਇੱਥੋਂ ਹੀ ਆਪਾਂ ਤੁਹਾਨੂੰ ਪਤਾ ਕਿ ਨਾਲ ਹੀ ਇਹਦੇ ਉੱਪਰ ਆ ਜਾਏਗਾ। ਆਪਾਂ ਇੱਕ ਪੁਆਇੰਟ ਮੰਨ ਕੇ ਚੱਲਾਂਗੇ ਇਹਨਾਂ ਨੂੰ। ਠੀਕ ਹੈ, ਉਹਦੇ ਨਾਲ ਫਿਰ ਗਾਹ ਜਿਹਾ ਪੈ ਜਾਂਦਾ ਜੇ ਬਾਹਲੇ ਪੁਆਇੰਟ ਮੰਨਦੇ, ਜਿੰਨਾ ਜਦੋਂ ਆਪਾਂ ਨੂੰ ਬਿਲਕੁਲ ਨਹੀਂ ਆਉਂਦੀ ਸੀ, ਚਲੋ ਉਦੋਂ ਜ਼ਰੂਰਤ ਸੀਗੀ। ਹੁਣ ਦੇਖੋ, ਹੁਣ ਆਪਣਾ ਬਾਕਸ ਆ ਜਿਹੜਾ ਉਹ ਤਾਂ ਹੈਗਾ ਇੰਨਾ ਕੀ, ਪਰ ਇਹ ਸਾਰੇ ਬਾਕਸ ਇੱਕ ਦੂਜੇ ਨਾਲ ਅਟੈਚ ਨੇ, ਇਸ ਲਈ ਆਪਾਂ ਨੂੰ ਉਸ ਹਿਸਾਬ ਨਾਲ ਚੱਲਣਾ ਪਊਗਾ ਜਿਸ ਹਿਸਾਬ ਨਾਲ ਇਹ ਬਾਕਸ ਨੇ ਜਿਹੜੇ ਆਪਾਂ ਨੂੰ ਡਾਇਰੈਕਸ਼ਨ ਦੇ ਰਹੇ ਨੇ। ਤਾਂ ਹੁਣ ਆਪਾਂ ਇਹਦੇ ਵਿੱਚ ਸਾਰੀਆਂ ਲਾਈਨਾਂ ਨੇ ਜਿਹੜੀਆਂ ਲੰਬੀਆਂ ਨੇ। ਠੀਕ ਹੈ, ਆਮ ਬਾਕਸ ਦੀ ਇੱਥੋਂ ਇੱਥੇ ਐਂਡ ਹੋ ਜਾਂਦਾ ਨਾ, ਇਹ ਇੱਥੋਂ ਸ਼ੁਰੂ ਹੋਇਆ ਇੱਥੇ ਐਂਡ ਹੋ ਗਿਆ, ਪਰ ਇਹ ਜਿਹੜੀ ਲਾਈਨ ਆ, ਵੱਡੀਆਂ ਲਾਈਨਾਂ ਨੇ, ਇਹਦਾ ਐਂਡ ਇੱਥੇ ਹੋਊਗਾ। ਠੀਕ ਹੈ, ਤਾਂ ਇਦਾਂ ਹੀ ਜਦੋਂ ਆਪਾਂ 2 ਨੰਬਰ ਤੋਂ ਇਹ ਚੱਕ ਲਿਆ ਤਾਂ 3 ਨੰਬਰ ਆਪਣਾ ਇਹ ਹੋਊਗਾ। ਠੀਕ ਹੈ, ਤਾਂ ਇੱਥੋਂ ਆਪਣਾ ਥ੍ਰੈਡ ਨੀਚੇ ਗਿਆ।
ਹੁਣ ਇਹ ਨਹੀਂ ਦੇਖਣਾ ਕਿ ਆਹ ਰਹਿ ਗਿਆ, ਇਹ ਇੱਕ ਵਾਰੀ ਇਧਰੋਂ ਜਾ ਇੱਕ ਸਾਈਡ ਐ ਜਾ ਕੇ ਬਣੂਗੀ, ਦੂਜੀ ਸਾਈਡ ਜਿਹੜੀ ਰਹੂਗੀ ਉਹ ਇੱਧਰ ਕਵਰ ਹੋਊਗੀ, ਵਾਪਸੀ ਤੇ ਕਵਰ ਹੋਊਗੀ। ਇਹ ਜਦੋਂ ਆਪਾਂ ਇਧਰੋਂ ਵਾਪਸ ਹੋਵਾਂਗੇ ਨਾ, ਉਦੋਂ ਇਹ ਕਵਰ ਹੋਊ ਜਿਹੜਾ ਰਹਿ ਗਿਆ ਪਾਸਾ। ਜਿੱਦਾਂ ਹੁਣ ਆਪਾਂ ਇੱਥੇ ਲਿਆਏ, ਹੁਣ ਇਹਦਾ ਜਿਹੜਾ ਨੇੜੇ ਦਾ ਪੁਆਇੰਟ ਆ ਉੱਥੋਂ ਆਪਾਂ ਬਾਹਰ ਲਿਆਵਾਂਗੇ। ਦੇਖੋ ਹੁਣ ਆਪਣਾ ਇਹ ਤਾਂ ਰਹਿ ਹੀ ਗਿਆ, ਇਹ ਕਵਰ ਹੋਊਗਾ ਵਾਪਸੀ ਟਾਈਮ, ਠੀਕ ਹੈ। ਹੁਣ ਦੇਖੋ, ਹੁਣ ਆਪਣਾ ਥ੍ਰੈਡ ਕੀ ਕਹਿੰਦਾ, ਥ੍ਰੈਡ ਤਾਂ ਆਪਣਾ ਇਹ ਕਹਿ ਰਿਹਾ ਨਾ ਕਿ ਇੱਥੇ ਜਾਊਗਾ, ਠੀਕ ਹੈ। ਹੁਣ ਇਹਦੇ ਵਿੱਚ ਇੱਕ ਧਿਆਨ ਰੱਖਣ ਵਾਲੀ ਗੱਲ ਕੀ ਹੈ, ਜਿਵੇਂ ਮੈਂ ਪਾ ਰਹੀ ਹਾਂ ਨਾ ਬਿਲਕੁਲ ਇਦਾਂ ਹੀ ਕਾਪੀ ਕਰਿਓ ਤਾਂ ਤੁਹਾਡੀ ਸਹੀ ਬਣੂਗੀ, ਨਹੀਂ ਲਾਈਨ ਬਣਾਉਣ 'ਚ ਥੋੜੀ ਜਿਹੀ ਗੜਬੜ ਹੋ ਜਾਂਦੀ ਹੈ, ਠੀਕ ਹੈ। ਤਾਂ ਇਹ ਥੋੜੀ ਜਿਹੀ ਧਿਆਨ ਰੱਖਣ ਵਾਲੀ ਗੱਲ ਹੈ ਜਦੋਂ ਆਪਾਂ ਲਾਈਨ ਬਣਾਉਣੇ ਆ, ਕਿਉਂਕਿ ਇਹਦੇ ਸਾਰੇ ਟਾਂਕੇ ਲੰਬੇ ਆਉਂਦੇ ਨੇ, ਇਸ ਕਰਕੇ ਥੋੜਾ ਜਿਹਾ ਧਿਆਨ ਰੱਖਣਾ ਪੈਂਦਾ। ਹੁਣ ਜਦੋਂ ਆਪਾਂ sindhi booti ਬਣਾਉਂਦੇ ਸੀ ਉਦੋਂ ਤਾਂ ਆਪਾਂ ਦੇਖਦੇ ਸੀ ਨਾ ਕਿ ਆਹ ਵਾਲਾ ਥ੍ਰੈਡ ਜੇ ਉੱਪਰ ਆ ਤਾਂ ਆਹ ਆਪਾਂ ਦੱਬ ਦਿਆਂਗੇ, ਚੱਕ ਦੱਬ ਤਾਂ ਇਹਦੇ ਵਿੱਚ ਵੀ ਹੈਗੀ ਆ, ਪਰ ਇਹਦੇ ਵਿੱਚ ਕੀ ਹੋਊਗਾ, ਜੇ ਇਹ ਥ੍ਰੈਡ ਇਧਰੋਂ ਉੱਪਰ ਹੈ ਨਾ ਦੇਖੋ, ਤਾਂ ਇਧਰੋਂ ਵੀ ਇਹ ਉੱਪਰ ਚਾਹੀਦਾ, ਠੀਕ ਹੈ। ਜੇ ਇੱਧਰ ਨੀਚੇ ਹੈ ਤਾਂ ਇੱਧਰ ਵੀ ਨੀਚੇ ਚਾਹੀਦਾ। ਲੱਗ ਗਈ ਸਮਝ? ਜਿੱਦਾਂ ਆਪਾਂ ਇਹ ਥੱਲੇ ਦੀ ਕੱਢਣਾ, ਇਹਦੇ ਚੱਕ ਦਾਬਾ ਜਿਹੜੀ ਉਹ ਸੈਂਟਰ ਪੁਆਇੰਟ ਜਿਹੜੇ ਰਹਿ ਜਾਣਗੇ ਉਹਨਾਂ ਨਾਲ ਹੋਊਗੀ, ਉਹ ਬਾਅਦ ਚ ਪਤਾ ਲੱਗੂ ਆਪਾਂ ਨੂੰ, ਕੋਈ ਨਾ। ਹੁਣ ਦੇਖੋ ਆਪਾਂ ਜਾਣਾ ਤਾਂ ਇੱਥੇ ਸੀਗਾ, ਤਾਂ ਆਪਾਂ ਇੱਥੋਂ ਇੱਥੇ ਆਏ ਨਾ, ਇਹ ਜਿਹੜਾ ਥ੍ਰੈਡ ਸੀ ਇਹ ਉੱਪਰ ਸੀ, ਠੀਕ ਹੈ, ਆਹ ਦੇਖ ਰਹੇ ਹੋ ਤੁਸੀਂ, ਤਾਂ ਇੱਧਰ ਵੀ ਆਪਾਂ ਨੂੰ ਉੱਪਰ ਚਾਹੀਦਾ। ਇਹ ਲਾਈਨ ਦੇ ਵਿੱਚ ਲਾਈਨ ਇਦਾਂ ਹੀ ਬਣੂਗੀ ਇਹ, ਨਹੀਂ ਤਾਂ ਲਾਈਨ ਆਪਣੀ ਸਹੀ ਨਹੀਂ ਬਣੂਗੀ। ਇਹ ਵੀ ਉੱਪਰ ਆ ਤਾਂ ਇਹ ਵੀ ਉੱਪਰ ਚਾਹੀਦਾ, ਠੀਕ ਹੈ। ਹੁਣ ਆਪਣਾ ਇਹ ਆ ਗਿਆ 4 ਨੰਬਰ ਪੁਆਇੰਟ। ਹੁਣ ਦੇਖੋ ਤੁਸੀਂ ਇੱਕ ਚੀਜ਼ ਹੋਰ ਨੋਟ ਕਰ ਰਹੇ ਹੋਵੋਗੇ, ਇੱਕ ਇੱਥੇ ਬਣ ਗਿਆ, 2 3 4 5 ਤੇ ਇੱਕ ਇੱਕ ਵਿੱਚ ਛੁੱਟੀ ਜਾ ਰਿਹਾ, ਠੀਕ ਹੈ। ਜਿਹੜਾ ਇਹ ਛੁੱਟੂਗਾ ਇਹ ਵਾਪਸੀ ਟਾਈਮ ਬਣੂਗਾ। ਤਾਂ ਹੁਣ ਆਪਾਂ 4 ਤੋਂ ਨੀਚੇ ਲੈ ਗਏ, ਇਹਦੇ ਨਾਲ ਹੀ ਆਪਾਂ ਉੱਪਰ ਲਿਆਏ, ਠੀਕ ਹੈ। ਇਹਦੇ ਵਿੱਚ ਦੱਸਣ ਵਾਲੀ ਕੋਈ ਗੱਲ ਨਹੀਂ ਰਹੀ, ਹੁਣ ਤੁਸੀਂ ਬਿਗਨਰ ਨਹੀਂ ਰਹੇ। ਹੁਣ ਦੇਖੋ, ਹੁਣ ਥ੍ਰੈਡ ਦਾ ਸਿੱਧਾ ਮੂਵ ਕਰ ਰਿਹਾ ਇੱਥੇ, ਆਪਣੇ ਆਪ ਹੀ ਕਰ ਰਿਹਾ ਨਾ, ਦੇਖੋ ਕਿਸੇ ਪਾਸੇ ਸੈੱਟ ਨਹੀਂ ਹੋਣਾ ਥ੍ਰੈਡ ਨੇ, ਤਾਂ ਆਪਣੇ ਆਪ ਆਪਾਂ ਨੂੰ ਡਾਇਰੈਕਸ਼ਨ ਦੇ ਰਿਹਾ ਥ੍ਰੈਡ ਇਸ ਸਾਈਡ ਨੂੰ, ਠੀਕ ਹੈ। ਹੁਣ ਆਪਾਂ ਚੀਜ਼ ਦਾ ਧਿਆਨ ਕੀ ਰੱਖਣਾ, ਜਿਵੇਂ ਇਹ ਥ੍ਰੈਡ ਇਧਰੋਂ ਉੱਪਰ ਸੀ, ਇਧਰੋਂ ਵੀ ਆਪਾਂ ਉੱਪਰ ਰੱਖਿਆ ਸੀ। ਹੁਣ ਜੇ ਇਹਨੂੰ ਦੇਖੀਏ ਤਾਂ ਇਧਰੋਂ ਤਾਂ ਨੀਚੇ ਹੈ, ਤਾਂ ਇਧਰੋਂ ਵੀ ਆਪਾਂ ਨੂੰ ਨੀਚੇ ਰੱਖਣਾ ਪਊਗਾ। ਤਾਂ ਨੀਚੇ ਰੱਖਣ ਲਈ ਕੀ ਕਰਾਂਗੇ ਆਪਾਂ, ਸਿੰਪਲੀ ਇਹ ਉੱਪਰ ਦੀ ਇਧਰਲੇ ਪੁਆਇੰਟ ਤੇ ਲਿਆਵਾਂਗੇ, ਠੀਕ ਹੈ। ਤਾਂ ਇਹ ਆਪਣਾ 5 ਨੰਬਰ ਪੁਆਇੰਟ ਹੋ ਗਿਆ।
ਦੇਖੋ, ਹੁਣ ਇਹ ਚੀਜ਼ ਜਿਹੜਾ ਇਹ ਸਟੈਪ ਸੀ ਇਹੀ ਰਿਪੀਟ ਹੋਊਗਾ। ਇਹ ਵਾਲਾ ਉੱਪਰ ਸੀ ਨਾ, ਤਾਂ ਇਹ ਵਾਲਾ ਵੀ ਆਪਾਂ ਨੂੰ ਉੱਪਰ ਚਾਹੀਦਾ, ਤੇ ਇਹ ਉੱਪਰ ਲਿਆਉਣ ਲਈ ਆਪਾਂ ਇਹਦੇ ਨੀਚੇ ਦੀ ਲੈ ਜਾਵਾਂਗੇ। ਚੱਕ ਦੱਬ ਇਹਦੀ ਇਸ ਤਰੀਕੇ ਨਾਲ ਹੀ ਹੁੰਦੀ ਹੈ, ਇਹਨੂੰ ਚੰਗੀ ਤਰ੍ਹਾਂ ਧਿਆਨ ਨਾਲ ਕਰ ਲਿਓ। ਜਾਂ ਤੁਸੀਂ ਇਹ ਚੀਜ਼ ਧਿਆਨ ਰੱਖ ਸਕਦੇ ਹੋ ਕਿ ਜਿਹੜੇ ਤਾਂ ਐਂ ਇੱਧਰ ਨੂੰ ਟੇਢ ਆ, ਜਿਨ੍ਹਾਂ ਦੀ ਇੱਧਰ ਨੂੰ ਟੇਢੇ ਨੇ, ਡਾਇਰੈਕਸ਼ਨ ਇੱਧਰ ਨੂੰ ਆ, ਉਹ ਉੱਪਰ ਰਹਿਣਗੇ, ਜਿਹੜੇ ਇੱਧਰ ਨੂੰ ਡਾਇਰੈਕਸ਼ਨ ਵਾਲੇ ਨੇ ਉਹ ਨੀਚੇ ਰਹਿਣਗੇ। ਠੀਕ ਹੈ, ਜਿਵੇਂ ਹੁਣ ਆਹ ਵਾਲਾ ਨੀਚੇ ਸੀ ਨਾ, ਤਾਂ ਆ ਵੀ ਆਪਾਂ ਨੀਚੇ ਦੀ ਲਿਆਏ ਆ ਤੇ ਅਗਲੇ ਪੁਆਇੰਟ ਤੇ ਲੈ ਗਏ ਆ। ਇੱਥੇ ਆ ਗਿਆ 6 ਨੰਬਰ ਪੁਆਇੰਟ। ਠੀਕ ਹੈ, 6 ਤੋਂ ਹੀ ਆਪਾਂ ਬਾਹਰ ਕੱਢ ਲੈਣਾ। ਠੀਕ ਹੈ, 7 ਨੰਬਰ ਆਪਣਾ ਆਪਣੇ ਆਪ ਆਪਾਂ ਨੂੰ ਦੱਸ ਰਿਹਾ ਕਿ ਕਿਹੜਾ ਬਣੇਗਾ। ਇਹ ਆਪਣਾ ਹੋ ਗਿਆ 7 ਨੰਬਰ। ਤੇ ਇੱਥੇ ਵੀ ਆਪਾਂ ਇਹ ਧਾਗਾ ਉੱਪਰ ਦੀ ਆਏਗਾ, ਕਿਉਂਕਿ ਆ ਵੀ ਉੱਪਰ ਦੀ ਆ, ਇਹ ਵੀ ਜਿਹੜੀ ਇੱਧਰ ਨੂੰ ਟੇਢ ਵਾਲੇ ਨੇ ਆਪਾਂ ਉੱਪਰ ਰੱਖਾਂਗੇ। ਵੈਸੇ ਜ਼ਰੂਰੀ ਨਹੀਂ ਕਿ ਇਹੀ ਉੱਪਰ ਹੋਣਗੇ, ਆ ਵੀ ਉੱਪਰ ਹੋ ਸਕਦੇ ਆ, ਫਿਰ ਇਹ ਨੀਚੇ ਰਹਿਣਗੇ। ਠੀਕ ਹੈ, ਚਲੋ ਉਹਦੇ ਨਾਲ ਤੁਸੀਂ ਕਨਫਿਊਜ਼ ਹੋ ਜਾਓਗੇ, ਆਪੇ ਤੁਹਾਨੂੰ ਜਦੋਂ ਐਕਸਪੀਰੀਅੰਸ ਹੋ ਜਾਊਗਾ ਇਹ ਚੀਜ਼ ਦਾ ਪਤਾ ਲੱਗ ਜਾਏਗਾ। ਠੀਕ ਹੈ, ਹੁਣ ਇਹ ਉੱਪਰ ਰੱਖਣਾ ਆਪਾਂ, ਇਸ ਲਈ ਇਹਦੇ ਨੀਚੇ ਦੀ ਲੈ ਜਾਵਾਂਗੇ। ਠੀਕ ਹੈ, ਇਹ ਆਪਣਾ ਹੋ ਗਿਆ ਨੈਕਸਟ ਪੁਆਇੰਟ। ਕਿੰਨੇ ਨੰਬਰ? 8 ਨੰਬਰ। ਠੀਕ ਹੈ ਜੀ, ਇੱਥੋਂ ਆਪਾਂ ਥ੍ਰੈਡ ਲੈ ਜਾਵਾਂਗੇ ਨੀਚੇ, ਇਹਦੇ ਨਾਲ ਹੀ ਆਪਾਂ ਫਿਰ ਉੱਪਰ ਲਿਆਵਾਂਗੇ। ਇਹ ਸਾਈਡ ਆਪਣੀ ਉੱਪਰ ਰਹਿੰਦੀ ਹੈ, ਇਸ ਲਈ ਇਹਨੂੰ ਇਦਾਂ ਹੀ ਮੂਵ ਕਰ ਲਾਂਗੇ। ਹੁਣ ਨੈਕਸਟ ਆਪਾਂ ਜੇ ਤਾਂ ਇੱਥੋਂ ਤੱਕ ਵਧਾਉਣਾ ਤਾਂ ਇਹ ਇੱਥੋਂ ਤੱਕ ਵੀ ਇਦਾਂ ਹੀ ਬਾਕਸ ਨੇ ਜਿਹੜੇ ਇਹਦੇ ਵਿੱਚ ਐਡ ਕਰੀ ਜਾਵਾਂਗੇ। ਠੀਕ ਹੈ, ਜੇ ਤੁਹਾਨੂੰ ਆ ਮਤਲਬ ਸਟੈਪ ਇਹੀ ਨੇ, ਇਸ ਲਈ ਆਪਾਂ ਜ਼ਿਆਦਾ ਅੱਗੇ ਨੂੰ ਨਹੀਂ ਜਾਂਦੇ, ਤਾਂ ਇਹਨੂੰ ਆਪਾਂ 9 ਨੰਬਰ ਮੰਨ ਲੈਂਦੇ ਹਾਂ। ਠੀਕ ਹੈ, ਤਾਂ ਇਹਦੀ ਡਾਇਰੈਕਸ਼ਨ ਦੇ ਹਿਸਾਬ ਨਾਲ ਆਪਣਾ ਨੈਕਸਟ ਪੁਆਇੰਟ ਇਹ ਆਊਗਾ। ਠੀਕ ਹੈ, ਵੈਸੇ ਤਾਂ ਆਪਾਂ ਬਹੁਤ ਸਲੋ ਕਰ ਰਹੇ ਹਾਂ, ਪਰ ਜੇ ਤੁਹਾਨੂੰ ਸਪੀਡ ਹਜੇ ਵੀ ਤੇਜ਼ ਲੱਗਦੀ ਹੋਈ ਤਾਂ ਵੀਡੀਓ ਦੇ ਉੱਪਰ ਸੈਟਿੰਗ ਬਟਨ ਹੁੰਦਾ, ਉੱਥੇ ਜਾ ਕੇ ਤੁਸੀਂ ਸਪੀਡ ਆ ਜਿਹੜੀ ਇਹਦੀ ਹੋਰ ਘੱਟ ਕਰ ਲਿਓ। ਠੀਕ ਹੈ, ਜੇ ਕਲੀਅਰ ਨਹੀਂ ਆ ਰਹੀ ਵੀਡੀਓ ਤਾਂ ਤੁਸੀਂ ਸੈਟਿੰਗ ਬਟਨ ਤੇ ਹੀ ਜਾ ਕੇ ਇਹਦੀ ਕੁਆਲਿਟੀ ਹੈ ਜਿਹੜੀ ਉਹ ਵਧਾ ਲਿਓ, ਉਹਦੇ ਨਾਲ ਤੁਹਾਨੂੰ ਕਲੀਅਰ ਦਿਸੂਗੀ।
ਹੁਣ ਦੇਖੋ, ਹੁਣ ਨੈਕਸਟ ਸਟੈਪ ਆਪਣਾ ਕੀ ਹੋਣ ਵਾਲਾ। ਹੁਣ ਇੱਥੋਂ ਤੱਕ ਤਾਂ ਸਹੀ ਸੀਗਾ ਕਿ ਆਹ ਆਪਾਂ ਨੂੰ ਨੀਚੇ ਚਾਹੀਦਾ ਸੀਗਾ ਥ੍ਰੈਡ ਤੇ ਇਹ ਵਾਲਾ ਜਿਹੜੀ ਟੇਢ ਸੀ ਆਪਾਂ ਨੂੰ ਉੱਪਰ ਚਾਹੀਦੀ ਸੀ। ਹੁਣ ਇੱਥੇ ਆਪਾਂ ਕੀ ਕਰਾਂਗੇ? ਇੱਥੇ ਆਪਣਾ ਹੋਊਗਾ ਇਹ ਚੀਜ਼ ਕਿ ਜਿਹੜੀ ਸਿੰਗਲ ਡੱਬੀ ਦੇ ਵਿੱਚ ਜਾਂ ਛੋਟੀ ਬੂਟੀ ਦੇ ਵਿੱਚ ਜਾਂ ਵੱਡੀ ਬੂਟੀ ਦੇ ਵਿੱਚ ਆਪਾਂ ਕੀਤੀ ਸੀ ਕਿ ਆਹ ਵਾਲਾ ਜੇ ਉੱਪਰ ਆ ਤਾਂ ਆਹ ਇਧਰਲਾ ਪਾਸਾ ਆਪਾਂ ਨੂੰ ਦੱਬਣਾ ਪਊਗਾ ਇਦਾਂ, ਠੀਕ ਹੈ। ਇਹ ਸਟੈਪ ਆ ਜਿਹੜਾ ਦੋਨੋਂ ਸਾਈਡ, ਇਹ ਫਸਟ ਬਾਕਸ ਤੇ ਲਾਸਟ ਬਾਕਸ, ਜਿਹੜਾ ਵੀ ਆਪਣਾ ਲਾਸਟ ਬਾਕਸ ਹੋਊਗਾ, ਜ਼ਰੂਰੀ ਨਹੀਂ ਕਿ ਇੱਥੇ 9 ਨੰਬਰ ਹੀ ਲਾਸਟ ਕਰਨਾ ਤੁਸੀਂ, ਜਿਹੜਾ ਵੀ ਤੁਹਾਡਾ ਲਾਸਟ ਬਾਕਸ ਹੋਊਗਾ ਤਾਂ ਉਹਦੇ ਵਿੱਚ ਚੱਕ ਦਾਬਾ ਜਿਹੜੀ ਉਹ ਆਪਣੀ ਪੁਰਾਣੀ ਤਰ੍ਹਾਂ ਹੀ ਹੋਊਗੀ, ਠੀਕ ਹੈ। ਜਿਹੜੇ ਲਾਸਟ ਤੇ ਫਸਟ ਬਾਕਸ ਤੋਂ ਬਿਨਾ ਜਿਹੜੀ ਚੱਕ ਦੱਬ ਹੋਊਗੀ ਉਹ ਆਪਣੀ ਕੀ ਹੋਊਗੀ? ਇਸ ਤਰੀਕੇ ਦੇ ਨਾਲ ਹੋਊਗੀ, ਠੀਕ ਹੈ। ਇਹ ਇੱਧਰ ਨੂੰ ਆਵਾਂਗੇ ਜਦੋਂ ਆਪਾਂ ਇਸ ਡਾਇਰੈਕਸ਼ਨ ਨੂੰ ਤਾਂ ਉੱਪਰ ਰੱਖਾਂਗੇ ਥ੍ਰੈਡ, ਤਾਂ ਇਸ ਜਿਹੜੀ ਡਾਇਰੈਕਸ਼ਨ ਨੂੰ ਜਦੋਂ ਆਪਾਂ ਜਾਵਾਂਗੇ ਤਾਂ ਥ੍ਰੈਡ ਨੀਚੇ ਹੋਊਗਾ ਦੋਨੋਂ ਸਾਈਡ ਤੋਂ, ਇਧਰੋਂ ਵੀ ਇਧਰੋਂ ਵੀ, ਠੀਕ ਹੈ। ਜੇ ਨਹੀਂ ਸਮਝ ਆਈ ਤਾਂ ਇਸੇ ਸਟੈਪ ਨੂੰ ਤੁਸੀਂ ਵੀਡੀਓ ਨੂੰ ਦੁਬਾਰਾ ਰਿਪੀਟ ਤੇ ਲਾ ਕੇ ਦੇਖ ਲਿਓ ਜਿੰਨਾ ਚਿਰ ਨਹੀਂ ਸਮਝ ਆਉਂਦੀ। ਹੁਣ ਦੇਖੋ, ਹੁਣ ਜਦੋਂ ਆਪਾਂ ਇੱਥੋਂ ਇੱਥੇ ਲੈ ਕੇ ਜਾਵਾਂਗੇ ਥ੍ਰੈਡ, ਠੀਕ ਹੈ, ਥ੍ਰੈਡ ਤਾਂ ਆਪਾਂ ਆਪਣੀ ਬਾਉਂਡਰੀ ਤੇ ਰੱਖਣਾ ਨਾ, ਇੱਥੇ ਲੈ ਕੇ ਜਦੋਂ ਆਪਾਂ ਥ੍ਰੈਡ, ਤਾਂ ਹੁਣ ਆਹ ਥ੍ਰੈਡ ਵੀ ਦੱਬਿਆ ਜਾਂਦਾ, ਆਹ ਵੀ ਦੱਬਿਆ ਜਾਂਦਾ। ਦੇਖੋ, ਤਾਂ ਹੁਣ ਆਪਣੀ ਚੱਕ ਦਾਬਾ ਜਿਹੜੀ ਉਹ ਚੱਲੂਗੀ ਕਿਵੇਂ? ਦੇਖੋ, ਆਹ ਉੱਪਰ ਹੈ ਨਾ, ਲਾਸਟ ਡੱਬੀ ਹੈ, ਇਹ ਆਪਣੀ ਪਹਿਲੀ ਬੂਟੀ ਜਿਹੜੀ ਆਪਾਂ ਪਹਿਲਾਂ ਸਿੱਖ ਚੁੱਕੇ ਹਾਂ ਸਿੰਧੀ, ਉਹਦੇ ਵਾਂਗੂ ਚੱਲੇਗਾ। ਤਾਂ ਇਹਦੇ ਸਿੰਪਲੀ ਆਪਾਂ ਨੀਚੇ ਦੀ ਲੈ ਜਾਂਗੇ ਥ੍ਰੈਡ, ਠੀਕ ਹੈ। ਦੇਖੋ, ਇਹਦੇ ਉੱਪਰ ਦੀ ਇਹ ਆਪਣਾ ਸੀਗਾ 10 ਨੰਬਰ, ਇੱਥੇ ਆਪਣਾ ਆਜੂ 11 ਨੰਬਰ, ਠੀਕ ਹੈ। ਇਹਦੇ ਉੱਪਰ ਦੀ ਇਹਦੇ ਨੀਚੇ ਦੀ ਜਾ ਕੇ ਆਪਣਾ ਥ੍ਰੈਡ ਆ ਜਿਹੜਾ ਇੱਥੇ ਆ ਗਿਆ। ਹੁਣ ਦੇਖੋ, ਹੁਣ ਐਦਾਂ ਹੀ ਜਦੋਂ ਆਪਾਂ ਦੇਖੋ, ਹੁਣ ਤੁਹਾਨੂੰ ਪੁਆਇੰਟ ਤਾਂ ਪਤਾ ਲੱਗਣ ਲੱਗ ਗਏ ਹੋਣਗੇ। ਇਹ 12 ਨੰਬਰ ਬਣ ਗਿਆ, ਜਿਹੜੇ ਰਹਿ ਗਏ ਬਸ ਦੇਖੋ ਇਹ 13 ਹੋ ਜਾਊਗਾ, ਇਹ 14 ਹੋ ਜਾਊਗਾ, ਇਹ 15 ਹੋ ਗਿਆ, ਇਹ 16 ਹੋ ਗਿਆ, ਠੀਕ ਹੈ। ਜਿਹੜੇ ਪੁਆਇੰਟ ਆਪਣੇ ਰਹਿ ਗਏ ਉਹ ਆਪਾਂ ਕਵਰ ਕਰਾਂਗੇ। ਹੁਣ ਦੇਖੋ, ਜਦੋਂ ਆਪਾਂ 13 12 ਨੰਬਰ ਪੁਆਇੰਟ ਤੇ ਲਿਆਉਣੇ ਆ ਤਾਂ ਆਹ ਦੋਨੋਂ ਥ੍ਰੈਡ ਤਾਂ ਆਪਾਂ ਦੱਬ ਨਹੀਂ ਨਾ ਸਕਦੇ, ਤਾਂ ਹੁਣ ਜਿਹੜਾ ਥ੍ਰੈਡ ਆਪਣਾ ਨੀਚੇ ਹੋਊਗਾ ਉਹਨੂੰ ਆਪਾਂ ਉੱਪਰ ਰੱਖਾਂਗੇ, ਜਿਹੜਾ ਉੱਪਰ ਹੋਊਗਾ ਉਹ ਨੀਚੇ ਰੱਖਾਂਗੇ। ਹੁਣ ਦੇਖੋ, ਆਹ ਉੱਪਰ ਹੈ ਨਾ, ਤਾਂ ਇਹਨੂੰ ਆਪਾਂ ਚੱਕ ਲਾਂਗੇ ਤੇ ਇਹਨੂੰ ਦੱਬ ਦਿਆਂਗੇ। ਦੇਖੋ, ਆਹ ਦੱਬਿਆ ਗਿਆ ਨਾ। ਜਿਹੜੇ ਜਿਹੜੇ ਪਹਿਲਾਂ ਉੱਪਰ ਸੀਗੇ, ਆਹ ਆਪਾਂ ਨੂੰ ਚੱਕਣਾ ਪਊਗਾ ਜਿਹੜਾ ਥੱਲੇ ਆ। ਜਿਹੜੇ ਉੱਪਰ ਨੇ ਥ੍ਰੈਡ, ਇਹ ਆਪਾਂ ਨੂੰ ਦੱਬਣੇ ਪੈਣਗੇ। ਤਾਂ ਹੁਣ ਆਪਾਂ ਇਦਾਂ ਇਹਨੂੰ ਦੱਬ ਲਿਆ, ਠੀਕ ਹੈ। ਹੁਣ ਦੇਖੋ, ਤੁਹਾਨੂੰ ਆਪ ਹੀ ਪਤਾ ਲੱਗ ਰਿਹਾ ਹੋਵੇਗਾ ਕਿ ਆਹ ਥ੍ਰੈਡ ਆਪਣਾ ਨੀਚੇ ਆ ਨਾ, ਤਾਂ ਆਪਾਂ ਕੀ ਕਰਾਂਗੇ, ਇਹਨੂੰ ਚੱਕ ਲਾਂਗੇ ਬਸ, ਠੀਕ ਹੈ। ਇਹ ਚੀਜ਼ ਸਮਝਣੀ ਹੈ ਤੁਸੀਂ, ਜਿਹੜਾ ਥ੍ਰੈਡ ਆਪਣਾ ਨੀਚੇ ਹੋਊਗਾ ਉਹਨੂੰ ਆਪਾਂ ਚੱਕਣਾ ਹੋਊਗਾ। ਹੁਣ ਦੇਖੋ, ਹੁਣ ਆਹ ਆਪਣਾ ਉੱਪਰ ਆ ਨਾ, ਇਹਨੂੰ ਚੱਕਣਾ। ਇਹਨੂੰ ਚੱਕਣ ਲਈ ਜੇ, ਸੌਰੀ, ਇਹ ਉੱਪਰ ਆ ਨਾ, ਇਹਨੂੰ ਦੱਬਣਾ। ਇਹਨੂੰ ਦੱਬਣ ਲਈ ਹੁਣ ਆਪਾਂ ਨੂੰ ਆਹ ਤਾਂ ਫਿਰ ਚੱਕਣਾ ਹੀ ਪਊਗਾ ਨਾ। ਜੇ ਆਪਾਂ ਇਹਨੂੰ ਦੱਬਦੇ ਆਂ ਸਿੰਪਲੀ, ਤਾਂ ਇਹ ਵੀ ਆਪਣਾ ਦੱਬਿਆ ਜਾਂਦਾ। ਜੇ ਇਹ ਵੀ ਦੱਬਿਆ ਗਿਆ ਤਾਂ ਆਪਣੀ ਸਹੀ ਨਹੀਂ ਬਣੂਗੀ ਬੁਣਤੀ। ਤਾਂ ਬੁਣਤੀ ਆਪਣੀ ਸਹੀ ਰਹੇ ਤਾਂ ਫਿਰ ਇਹਦੇ ਨੀਚੇ ਦੀ ਕਰਕੇ ਆਪਾਂ ਇਹਨੂੰ ਦੱਬਤਾ, ਠੀਕ ਹੈ। ਇੱਕ ਨੂੰ ਦੱਬਣਾ, ਇੱਕ ਨੂੰ ਚੱਕਣਾ। ਜਿਹਨੂੰ ਦੱਬਣਾ ਉਹਨੂੰ ਚੱਕਣ ਵੇਲੇ ਥੋੜਾ ਜਿਹਾ ਧਿਆਨ ਰੱਖਣਾ। ਦੇਖੋ, ਜਿਵੇਂ ਹੁਣ ਆਪਾਂ ਇੱਥੋਂ ਤਾਂ ਹੁਣ ਆਪਾਂ ਸਿੰਪਲ ਹੀ ਹੈ, ਬਿਲਕੁਲ ਸਿੰਪਲ ਹੈ ਕਿ ਇਹਨੂੰ ਚੱਕ ਲਓ ਬਸ, ਇੰਨਾ ਕੀ ਹੈ। ਜਦੋਂ ਆਪਾਂ ਜਿਹੜਾ ਥ੍ਰੈਡ ਉੱਪਰ ਹੈ, ਜਿਵੇਂ ਹੁਣ ਆਪਾਂ ਆਹ ਚੀਜ਼ ਤਾਂ ਤੁਹਾਨੂੰ ਸਮਝ ਆ ਗਈ ਨਾ, 15 ਤੋਂ ਨੀਚੇ ਤੇ ਇਹਦੇ ਨਾਲ ਤੋਂ ਹੀ ਉੱਪਰ। ਹੁਣ ਦੇਖੋ, ਇੱਥੋਂ ਤਾਂ ਸਿੰਪਲ ਆਪਣਾ ਥ੍ਰੈਡ ਚੱਕ ਕੇ ਸਰ ਗਿਆ ਸੀ ਨਾ, ਇਹਨੂੰ ਆਪਾਂ ਚੱਕ ਲਿਆ ਸੀ ਤੇ ਸਿੰਪਲ ਹੋ ਗਿਆ। ਹੁਣ ਜਦੋਂ ਇਹਨੂੰ ਦੱਬਣਾ ਨਾ, ਦੱਬਣ ਲੱਗੇ ਦੇਖੋ ਆਪਾਂ ਦੋ ਤਾਂ ਦੱਬ ਨਹੀਂ ਸਕਦੇ, ਤਾਂ ਦੋ ਨਹੀਂ ਦੱਬ ਸਕਦੇ, ਇਸ ਲਈ ਆਪਾਂ ਨੂੰ ਪਹਿਲਾ ਥ੍ਰੈਡ ਚੱਕਣਾ ਪਊਗਾ, ਆਹ ਵਾਲਾ ਚੱਕਣਾ ਪਊਗਾ ਤੇ ਇਹਦੇ ਉੱਪਰ ਦੀ ਆਪਾਂ ਲੰਘ ਜਾਵਾਂਗੇ। ਇਹ ਦੱਬਿਆ ਗਿਆ। ਦੇਖੋ, ਹੁਣ ਆਪਣੀ ਆਊਟਲਾਈਨ ਆ ਜਿਹੜੀ, ਆਊਟਲਾਈਨਿੰਗ ਲਗਭਗ ਕੰਪਲੀਟ ਹੋ ਗਈ। ਹੁਣ ਕੀ ਕਰਨਾ, ਉਹੀ ਚੀਜ਼, ਜੇ ਹੁਣ ਆਪਾਂ ਐਂ ਕਰਾਂਗੇ ਤਾਂ ਦੋਨੇ ਦੱਬੇ ਜਾਣਗੇ, ਆਪਾਂ ਦੋਨੇ ਨਹੀਂ ਨਾ ਦੱਬਣੇ। ਹੁਣ ਆਪਾਂ ਇਹ ਦੇਖਣਾ ਕਿ ਆ ਆਪਾਂ ਚੱਕਿਆ ਸੀ ਨਾ, ਤਾਂ ਇਹਨੂੰ ਦੱਬਾਂਗੇ ਤੇ ਇਹਨੂੰ ਚੱਕ ਲਾਂਗੇ, ਠੀਕ ਹੈ। ਡਾਇਰੈਕਸ਼ਨ ਮੁੜਦੇ ਹੋਏ ਤੁਹਾਡੀ ਹੈ ਜਿਹੜੀ ਇਹ ਰਹੂਗੀ ਕਿ ਇੱਕ ਚੱਕਣਾ ਆਪਾਂ, ਇੱਕ ਦੱਬਣਾ। ਦੇਖੋ, ਇਹ ਹੋ ਗਿਆ ਹੁਣ ਆਪਣਾ ਕੰਮ ਇੰਨਾ ਕੰਪਲੀਟ। ਇਹ ਆਪਣੀ ਆਊਟਲਾਈਨਿੰਗ ਬਿਲਕੁਲ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਫਿਲ ਕਰਨਾ। ਫਿਲ ਕਰਨ ਵੇਲੇ ਆਪਾਂ ਕੀ ਧਿਆਨ ਰੱਖਣਾ, ਥ੍ਰੈਡ ਆਪਾਂ ਉਦਾਂ ਹੀ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ ਉੱਥੋਂ ਹੀ ਆਪਾਂ ਥ੍ਰੈਡ ਲੈ ਲਵਾਂਗੇ, ਠੀਕ ਹੈ। ਇੱਥੋਂ ਸ਼ੁਰੂ ਕੀਤਾ ਸੀ ਨਾ, ਤਾਂ ਇੱਥੋਂ ਆਪਾਂ ਥ੍ਰੈਡ ਜੇ ਬਾਹਰ ਕੱਢ ਲਿਆ, ਤਾਂ ਫਿਲ ਆਪਾਂ ਇੱਕ ਵਾਰੀ ਉਦਾਂ ਹੀ ਸ਼ੁਰੂ ਕਰਾਂਗੇ। ਦੇਖੋ ਇਹਦਾ ਫਿਲ ਹੋਣ ਕਰਨ ਦਾ ਤਰੀਕਾ ਕੀ ਰਹੂਗਾ, ਪਹਿਲਾਂ ਇਹਦੀ ਇੱਕ ਸਾਈਡ ਫਿਲ ਹੋਊਗੀ, ਫਿਰ ਵਾਪਸੀ ਟਾਈਮ ਦੂਜੀ ਸਾਈਡ। ਜਿਵੇਂ ਆਪਾਂ ਆਊਟਲਾਈਨਿੰਗ ਕੀਤੀ ਹੈ ਨਾ, ਵਾਪਸੀ ਤੇ ਕੰਪਲੀਟ ਹੋਈ ਹੈ, ਇਦਾਂ ਹੀ ਪਹਿਲਾਂ ਆਪਾਂ ਜੇ ਇਧਰੋਂ ਮੰਨ ਲਓ ਆਪਾਂ ਸ਼ੁਰੂ ਕੀਤਾ ਇਸ ਡਾਇਰੈਕਸ਼ਨ ਨੂੰ, ਤਾਂ ਪਹਿਲਾਂ ਇਧਰੋਂ ਫਿਲ ਹੋਊਗਾ, ਫਿਰ ਇੱਥੋਂ ਮੂਵ ਕਰਕੇ ਆਪਾਂ ਉੱਪਰ ਦੀ ਵਾਪਸ ਆਵਾਂਗੇ। ਠੀਕ ਹੈ, ਹੁਣ ਦੇਖਦੇ ਹਾਂ ਆਪਾਂ ਸਭ ਤੋਂ ਪਹਿਲਾਂ ਤਾਂ ਉਦਾਂ ਹੀ ਜਿਹੜੀ ਆਪਾਂ ਛੋਟੀ ਬੂਟੀ ਸ਼ੁਰੂ ਕੀਤੀ ਸੀ ਸਿੰਪਲੀ ਸ਼ੁਰੂ ਹੋ ਗਈ। ਹੁਣ ਦੇਖਦੇ ਹਾਂ ਆਪਾਂ ਇਧਰੋਂ ਆਏ ਆਉਣਾ ਕਿ ਇਧਰੋਂ ਆਏ ਆਉਣਾ, ਇਹ ਆਪਣਾ ਥ੍ਰੈਡ ਦੱਸੂਗਾ। ਠੀਕ ਹੈ, ਇਹਨੂੰ ਆਪਾਂ ਚੱਕ ਲਿਆ। ਹੁਣ ਦੇਖੋ ਥ੍ਰੈਡ ਦੀ ਮੂਵਮੈਂਟ ਕੀ ਕਹਿੰਦੀ ਹੈ। ਥ੍ਰੈਡ ਦੀ ਮੂਵਮੈਂਟ ਜੇ ਤਾਂ ਇੱਧਰ ਨੂੰ ਹੁੰਦੀ ਡਾਇਰੈਕਸ਼ਨ ਨੂੰ, ਇਸ ਡਾਇਰੈਕਸ਼ਨ ਨੂੰ ਹੁੰਦੀ, ਫਿਰ ਤਾਂ ਆਪਾਂ ਨੀਚੋਂ ਫਿਲ ਕਰਦੇ। ਹੁਣ ਇਹਦੀ ਡਾਇਰੈਕਸ਼ਨ ਦੇਖੋ ਕੀ ਹੈ, ਤੁਹਾਨੂੰ ਪਤਾ ਲੱਗ ਹੀ ਰਿਹਾ ਹੋਵੇਗਾ ਕਿ ਕਿੱਧਰ ਨੂੰ ਜਾ ਰਹੀ ਹੈ। ਤਾਂ ਇਹ ਜਾ ਰਹੀ ਹੈ ਹੁਣ ਉੱਪਰ ਸਾਈਡ ਨੂੰ, ਇਹ ਉੱਪਰ ਸਾਈਡ ਨੂੰ ਜਾ ਰਹੀ ਹੈ ਦੇਖੋ। ਠੀਕ ਹੈ, ਤਾਂ ਹੁਣ ਆਪਾਂ ਉਦਾਂ ਹੀ ਆਹ ਸਟੈਪ ਆਪਣਾ ਸੇਮ ਪੁਰਾਣੀ ਸਿੰਧੀ ਵਾਲਾ ਹੀ ਸ਼ੁਰੂ ਹੋ ਗਿਆ। ਆਪਾਂ ਡਾਇਰੈਕਸ਼ਨ ਦੇ ਹਿਸਾਬ ਨਾਲ ਮੂਵ ਕਰੀ ਜਾਣਾ। ਹੁਣ ਆਪਣੇ ਦੋ ਥ੍ਰੈਡ ਹੋ ਗਏ, ਤਾਂ ਆਪਾਂ ਇੱਕ ਥ੍ਰੈਡ ਚੱਕ ਲੈਣਾ, ਇੱਕ ਦੱਬ ਦੇਣਾ। ਠੀਕ ਹੈ, ਪਹਿਲਾ ਥ੍ਰੈਡ ਆਪਾਂ ਚੱਕਣਾ ਹੁੰਦਾ ਤੇ ਦੂਜਾ ਆਪਾਂ ਦੱਬਣਾ ਹੁੰਦਾ। ਦੇਖੋ ਇਹ ਆਪਾਂ ਬਾਕਸ ਵੱਡੇ ਬਣਾਏ ਸੀ, ਇਸ ਲਈ ਇਹ ਫਿਲ ਨਹੀਂ ਹੋਣੇ ਪੂਰੇ, ਸਪੇਸ ਰਹੂਗੀ, ਕੋਈ ਗੱਲ ਨਹੀਂ। ਠੀਕ ਹੈ, ਹੁਣ ਆਪਾਂ ਨੈਕਸਟ ਆਪਣਾ ਥ੍ਰੈਡ ਦੇਖੋ ਡਾਇਰੈਕਸ਼ਨ ਇੱਧਰ ਨੂੰ ਦੇ ਰਿਹਾ ਨਾ। ਠੀਕ ਹੈ, ਹੋਰ ਕਿਸੇ ਪਾਸੇ ਨੂੰ ਇਹਦਾ ਸੈੱਟ ਨਹੀਂ ਆਉਣਾ। ਤਾਂ ਇੱਧਰ ਨੂੰ ਜਾਣ ਲਈ ਆਪਾਂ ਦੇਖੋ ਇੱਥੇ ਤਾਂ ਆ ਨਹੀਂ ਸਕਦੇ ਸਿੱਧੇ, ਕਿਉਂਕਿ ਸੈਂਟਰ ਦੇ ਵਿੱਚ ਆਪਣੇ ਕੋਲੇ ਇੱਕ ਸਟੈਪ ਇਹ ਵਾਲਾ ਪਿਆ ਹੈ, ਸੈਂਟਰ ਆ ਜਿਹੜਾ ਸਾਰਾ, ਇਹ ਇੱਕ ਸਟੈਪ ਆਪਣਾ ਪਿਆ ਜਿਹੜਾ ਕਿ ਦੋਨੋਂ ਬਾਕਸਸ ਨੂੰ ਜੋੜਦਾ। ਤਾਂ ਇਹਦੇ ਲਈ ਆਪਾਂ ਇੱਥੇ ਆ ਗਏ। ਠੀਕ ਹੈ, ਇਹਦੀ ਡਾਇਰੈਕਸ਼ਨ ਹੁਣ ਦੇਖੋ ਉੱਪਰ ਨੂੰ ਹੀ ਰਹੂਗੀ। ਫਿਰ ਆਪਣੇ ਕੋਲੇ ਦੋ ਬਾਕਸ ਦੋ ਧਾਗੇ ਹੋ ਗਏ, ਤਾਂ ਇੱਕ ਆਪਾਂ ਪਹਿਲਾ ਧਾਗਾ ਆਪਾਂ ਚੱਕਦੇ ਹਾਂ ਇਹਦੇ ਵਿੱਚ। ਠੀਕ ਹੈ, ਇਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਇਹ ਸਟੈਪ ਤਾਂ ਉਹੀ ਹੈ। ਇਹ ਆਪਣਾ ਚੱਕਿਆ ਗਿਆ ਤੇ ਇੱਕ ਦੱਬਿਆ ਗਿਆ, ਤੇ ਇੱਥੋਂ ਫਿਰ ਆਪਾਂ ਉਸ ਹਿਸਾਬ ਨਾਲ ਹੀ ਚੱਲੀ ਜਾਵਾਂਗੇ। ਠੀਕ ਹੈ, ਦੇਖੋ ਇਹਨੂੰ ਆਪਾਂ ਚੱਕ ਲਾਂਗੇ।
ਇਹਨੂੰ ਚੱਕ ਲਿਆ ਤੇ ਸਿੰਪਲੀ ਫਿਰ ਅਗਲਾ ਸਟੈਪ ਆਪਣਾ ਇਹਨੂੰ ਚੱਕਣਾ ਹੋਊਗਾ। ਇਹਦੇ ਵਿੱਚ ਦੀ ਆਪਾਂ ਧਾਗਾ ਘੁਮਾ ਕੇ ਫਿਰ ਆਪਣੇ ਕੋਲ ਇਹ ਦੋ ਥ੍ਰੈਡ ਹੋ ਗਏ, ਇਹਦੇ ਚੋਂ ਆਪਾਂ ਇੱਕ ਥ੍ਰੈਡ ਚੱਕ ਲਾਂਗੇ ਤੇ ਇੱਕ ਦੱਬ ਦਿਆਂਗੇ। ਪਹਿਲਾ ਥ੍ਰੈਡ ਆਪਾਂ ਚੱਕਦੇ ਹਾਂ, ਦੂਜਾ ਦੱਬਦੇ ਹਾਂ, ਠੀਕ ਹੈ। ਇਹ ਇਦਾਂ ਹੀ ਰਿਪੀਟ ਹੋਈ ਜਾਊਗਾ। ਦੇਖੋ, ਇੱਥੋਂ ਆਪਾਂ ਇੱਧਰ ਨੂੰ ਲੈ ਗਏ, ਇੱਥੋਂ ਆਪਾਂ ਇਹਦੇ ਵਿੱਚ ਦੀ ਕੱਢ ਲਿਆ ਤੇ ਪਹਿਲਾ ਥ੍ਰੈਡ ਆਪਾਂ ਚੱਕ ਲਿਆ, ਠੀਕ ਹੈ, ਦੂਜਾ ਆਪਣੇ ਆਪ ਦੱਬਿਆ ਗਿਆ। ਫਿਰ ਉਹੀ ਸਟੈਪ ਰਿਪੀਟ ਹੋਏਗਾ। ਦੇਖੋ, ਇੱਥੋਂ ਕੱਢ ਲਿਆ, ਇੱਥੋਂ ਆਪਾਂ ਉੱਪਰ ਲੈ ਗਏ, ਠੀਕ ਹੈ, ਉੱਪਰੋਂ ਆਪਾਂ ਇਹਦੇ ਵਿੱਚ ਦੀ ਪਹਿਲਾ ਥ੍ਰੈਡ ਚੱਕ ਲਿਆ ਤੇ ਦੂਜਾ ਦੱਬਿਆ ਗਿਆ। ਫਿਰ ਆਪਣਾ ਫਿਰ ਸਟੈਪ ਉਹੀ ਦੇਖੋ, ਠੀਕ ਹੈ, ਇਹ ਸਟੈਪ ਰਿਪੀਟ ਹੋਏਗਾ ਬਾਰ-ਬਾਰ, ਠੀਕ ਹੈ। ਇੱਕ ਵਾਰੀ ਨਹੀਂ ਸਮਝ ਆਉਂਦੀ ਤਾਂ ਤੁਸੀਂ ਅਗਲਾ ਸਟੈਪ ਦੇਖ ਲਓ, ਉਹ ਵੀ ਸੇਮ ਹੀ ਹੋਏਗਾ, ਫਿਰ ਅਗਲਾ ਦੇਖ ਲਓ। ਦੇਖੋ, ਇੱਥੋਂ ਤੱਕ ਆਪਾਂ ਸੇਮ ਹੀ ਸਟੈਪ ਨੇ ਜਿਹੜੇ ਰਿਪੀਟ ਕੀਤੇ ਨੇ ਸਾਰੇ, ਠੀਕ ਹੈ। ਹੁਣ ਆਪਣੀ ਲਾਸਟ ਡੱਬੀ ਹੈ, ਹੁਣ ਇੱਥੋਂ ਆਪਾਂ ਦੁਬਾਰਾ ਇੱਧਰ ਨੂੰ ਹੀ ਵਾਪਸ ਆਉਣਾ, ਇੱਥੋਂ ਘੁੰਮ ਕੇ ਇਹਨੂੰ ਕੰਪਲੀਟ ਕਰਦੇ ਹੋਏ। ਹੁਣ ਸਾਰੀਆਂ ਡੱਬੀਆਂ ਜਿਹੜੀਆਂ ਕੰਪਲੀਟ ਹੁੰਦੀਆਂ ਜਾਣਗੀਆਂ ਜਿਵੇਂ ਜਿਵੇਂ ਆਪਾਂ ਅੱਗੇ ਅੱਗੇ ਮੂਵ ਕਰੀ ਜਾਵਾਂਗੇ। ਤਾਂ ਹੁਣ ਦੇਖੋ, ਆਪਣੀ ਡਾਇਰੈਕਸ਼ਨ ਦੇ ਹਿਸਾਬ ਨਾਲ ਆਪਣੇ ਕੋਲੇ ਨੈਕਸਟ ਸਟੈਪ ਇਹ ਵਾਲਾ ਬਣਦਾ, ਠੀਕ ਹੈ। ਇਦਾਂ ਹੀ ਫਿਰ ਆਪਣਾ ਦੋ ਦੇ ਵਿੱਚੋਂ ਆਪਾਂ ਪਹਿਲਾ ਥ੍ਰੈਡ ਆ ਜਿਹੜਾ ਇਹਨੂੰ ਚੱਕ ਲਾਂਗੇ। ਹੁਣ ਦੇਖੋ, ਡਾਇਰੈਕਸ਼ਨ ਆਪਣੀ ਕੀ ਕਹਿੰਦੀ ਹੈ, ਇਹ ਵਾਲਾ ਇੱਧਰ ਨੂੰ ਆ ਰਹੀ ਹੈ ਨਾ, ਇਹ ਵਾਲਾ ਆਪਾਂ ਚੱਕ ਲਾਂਗੇ। ਦੇਖੋ, ਫਿਰ ਇਹ ਦੋ ਬਣ ਰਹੇ ਨੇ। ਦੇਖੋ, ਠੀਕ ਹੈ, ਇਹਨੂੰ ਆਪਾਂ ਚੱਕ ਲਿਆ ਤਾਂ ਇੱਥੋਂ ਆਪਾਂ ਮੂਵ ਕਰ ਗਏ ਵਾਪਸ ਇੱਧਰ, ਠੀਕ ਹੈ।
ਇੱਥੋਂ ਆਪਾਂ ਇਹਨੂੰ ਚੱਕ ਲਿਆ। ਸਟੈਪ ਹੁਣ ਇਹ ਵਾਲੇ ਸਾਰੇ ਸਟੈਪ ਫੇਰ ਉਦਾਂ ਹੀ ਰਿਪੀਟ ਹੋਣਗੇ ਜਿਵੇਂ ਇਹ ਵਾਲੇ ਸਟੈਪ ਰਿਪੀਟ ਹੋਏ ਨੇ। ਦੇਖੋ, ਆਪਾਂ ਪਹਿਲਾ ਥ੍ਰੈਡ ਚੱਕ ਲਿਆ ਤੇ ਦੂਜਾ ਦੱਬਿਆ ਗਿਆ, ਤੀਜਾ ਚੱਕ ਲਿਆ। ਹੁਣ ਆਪਣੇ ਕੋਲੇ ਇਹ ਵਾਲੇ ਹੀ ਸਾਈਡ ਫਿਲ ਹੋਈ ਵੀ ਹੈ, ਇਸ ਲਈ ਆਪਣੇ ਕੋਲੇ ਚਾਰ ਚਾਰ ਥ੍ਰੈਡ ਬਣਨਗੇ, ਜਿਹਦੇ ਵਿੱਚੋਂ ਪਹਿਲਾ ਤੇ ਤੀਜਾ ਆਪਾਂ ਚੱਕਾਂਗੇ ਤੇ ਦੂਜਾ ਤੇ ਚੌਥਾ ਆਪਾਂ ਦੱਬਾਂਗੇ। ਠੀਕ ਹੈ, ਹੁਣ ਜਿਵੇਂ ਇਹ ਤੋਂ ਪਹਿਲਾਂ ਚੱਕ ਲਿਆ, ਆਹ ਸਟੈਪ ਦੇਖੋ ਇਦਾਂ ਹੀ ਰਿਪੀਟ ਹੋ ਗਿਆ। ਹੁਣ ਆਪਣੇ ਕੋਲੇ ਚਾਰ ਥ੍ਰੈਡ ਬਣ ਗਏ ਨਾ, ਦੋ ਆਹ ਸੀਗੇ, ਦਿਖ ਰਿਹਾ ਨਾ? ਹਾਂਜੀ, ਦੋ ਆਹ ਸੀਗੇ। ਠੀਕ ਹੈ, ਹੁਣ ਆਪਾਂ ਦੇਖੋ ਪਹਿਲਾ ਚੱਕ ਲਿਆ ਤੇ ਤੀਜਾ ਚੱਕ ਲਿਆ। ਠੀਕ ਹੈ, ਚਾਹੇ ਇਕੱਲੇ ਇਕੱਲੇ ਕਰਕੇ ਚੱਕ ਲਓ, ਚਾਹੇ ਇਕੱਠੇ ਚੱਕ ਲਓ। ਹੁਣ ਆਪਾਂ ਨੈਕਸਟ ਬਾਕਸ ਦੇ ਵਿੱਚ ਮੂਵ ਕਰ ਜਾਂਗੇ। ਬਣਨ ਲੱਗ ਗਈ ਨਾ, ਦੇਖੋ ਥੋੜੀ ਗੁੰਦਮੀ ਜੀ ਘੱਟ ਬਣੀ ਹੈ ਕਿਉਂਕਿ ਬਾਕਸ ਵੱਡੇ ਨੇ ਆਪਣੇ। ਜੇ ਆਪਾਂ ਥੋੜੇ ਜਿਹੇ ਛੋਟੇ ਬਾਕਸ ਰੱਖੇ ਹੁੰਦੇ ਤਾਂ ਪੂਰੀ ਗੁੰਦਮੀ ਬਣ ਜਾਣੀ ਸੀ। ਇੱਕ ਵਾਰੀ ਤੁਸੀਂ ਵੀ ਵੱਡੀ ਰੱਖਿਓ, ਫਿਰ ਨਾ ਥ੍ਰੈਡ ਐਂ ਚੱਕਣਾ ਕਰਨਾ ਸੌਖਾ ਹੋ ਜਾਂਦਾ। ਦੇਖੋ, ਪਹਿਲਾ ਤੇ ਤੀਜਾ ਥ੍ਰੈਡ ਆਪਾਂ ਚੱਕ ਲੈਣਾ। ਠੀਕ ਹੈ, ਨੈਕਸਟ ਬਾਕਸ ਵਿੱਚ ਆ ਗਏ ਆਪਾਂ। ਫਿਰ ਜਿੱਥੇ ਦੋ ਥ੍ਰੈਡ ਨੇ ਉੱਥੇ ਤਾਂ ਆਪਾਂ ਪਹਿਲਾ ਥ੍ਰੈਡ ਚੱਕਦੇ ਹਾਂ ਹਮੇਸ਼ਾ। ਠੀਕ ਹੈ, ਹਮੇਸ਼ਾ ਨਹੀਂ, ਮਤਲਬ ਜਿਹੜਾ ਆਪਾਂ ਪੈਟਰਨ ਯੂਜ਼ ਕਰ ਰਹੇ ਹਾਂ ਇਹਦੇ ਵਿੱਚ ਇਦਾਂ ਹੀ ਕਰਦੇ ਹਾਂ ਆਪਾਂ। I hope ਹੁਣ ਤਾਂ ਤੁਹਾਨੂੰ ਸਮਝ ਆ ਗਈ ਹੋਣੀ ਹੈ, ਨਹੀਂ ਤਾਂ ਰਿਪੀਟ ਤੇ ਲਾ ਲਿਓ ਵੀਡੀਓ, ਇੱਕ ਦੋ ਵਾਰੀ ਦੇਖੋਗੇ ਤਾਂ ਤੁਹਾਨੂੰ ਸਮਝ ਆ ਜਾਊਗੀ। ਸਟੈਪ ਬਾਏ ਸਟੈਪ ਇਦਾਂ ਹੀ ਫੋਲੋ ਕਰੋਗੇ ਤਾਂ ਤੁਹਾਡਾ ਪਰਫੈਕਟ ਜਿਹੜਾ ਡਿਜ਼ਾਈਨ ਉਹ ਬਣ ਜਾਊਗਾ। ਇੱਕ ਦੋ ਵਾਰੀ ਖਰਾਬ ਹੋ ਸਕਦਾ ਕਿਉਂਕਿ ਜਦੋਂ ਆਪਾਂ ਇਹਦੀ ਆਊਟਲਾਈਨਿੰਗ ਕਰਦੇ ਹਾਂ ਨਾ, ਉਦੋਂ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਕਿ ਉੱਪਰ ਧਾਗਾ ਰਹਿ ਗਿਆ, ਕਈ ਵਾਰ ਥੱਲੇ ਰਹਿ ਗਿਆ, ਕਿਉਂਕਿ ਦੂਸਰੀ ਬੂਟੀ ਦੇ ਵਿੱਚ ਤਾਂ ਆਪਾਂ ਸਿੰਪਲ ਤਾਂ ਆਪਣੇ ਆਪ ਹੀ ਚੱਕ ਦੱਬ ਆਈ ਜਾਂਦੀ ਹੁੰਦੀ ਹੈ। ਹੁਣ ਆਪਾਂ ਇੱਥੋਂ ਧਾਗਾ ਕੱਢਿਆ ਸੀ ਤਾਂ ਇੱਥੋਂ ਹੀ ਆਪਾਂ ਵਾਪਸ ਵਿੱਚ ਦੀ ਨੀਚੇ ਲੈ ਜਾਂਗੇ। ਲਓ ਜੀ, ਇਹ ਆਪਣੀ ਲਾਈਨ ਬਣ ਗਈ sindhi booti ਦੀ। ਠੀਕ ਹੈ, ਤੁਸੀਂ ਬਿਲਕੁਲ ਆਰਾਮ ਦੇ ਨਾਲ ਸਟੈਪ ਬਾਏ ਸਟੈਪ ਸਿੱਖਿਓ, ਇੱਕ ਵਾਰੀ ਨਹੀਂ ਸਮਝ ਆਉਂਦੀ ਰਿਪੀਟ ਕਰ ਲਿਓ। ਠੀਕ ਹੈ, ਬਾਰ-ਬਾਰ ਦੇਖ ਲਿਓ, ਸਪੀਡ ਸਲੋ ਕਰਕੇ ਦੇਖ ਲਿਓ, ਜਿਵੇਂ ਜਿਵੇਂ ਸਟੈਪ ਆਪਾਂ ਬਣਾ ਕੀਤੇ ਨੇ, ਠੀਕ ਹੈ, ਉਵੇਂ ਉਵੇਂ ਸਟੈਪ ਫੋਲੋ ਕਰਿਓ, ਠੀਕ ਹੈ। ਆਂਡੇ ਲੋਟ ਜਾਊਗਾ ਇਹਦਾ, ਜਿਹੜੀ ਇਹਦੀ ਡਾਇਰੈਕਸ਼ਨ ਹੈ ਉਹ ਜਿਵੇਂ 2 ਤੋਂ 3 ਇੱਥੇ ਆ, 2 ਤੋਂ 3 ਇੱਥੇ ਨਹੀਂ ਬਣੂਗਾ, 2 ਤੋਂ 3 ਇੱਥੇ ਬਣੂਗਾ। 3 ਤੋਂ 4 ਨੰਬਰ ਪੁਆਇੰਟ ਇੱਥੇ ਨਹੀਂ ਬਣਨਾ, ਇੱਥੇ ਬਣੂਗਾ, ਠੀਕ ਹੈ। ਤਾਂ ਇਹਦੀ ਡਾਇਰੈਕਸ਼ਨ ਇਹ ਰਹਿੰਦੀ ਹੈ ਆਂਡੇ ਲੋਟ ਐ, ਠੀਕ ਹੈ, ਟੇਢੇ ਲੋਟ ਕਹਿ ਲਓ, ਇਸ ਹਿਸਾਬ ਨਾਲ ਇਹਦੀ ਡਾਇਰੈਕਸ਼ਨ ਰਹਿੰਦੀ ਹੈ। ਤਾਂ ਇਹ ਤੁਸੀਂ ਇਦਾਂ ਹੀ ਫੋਲੋ ਕਰਨਾ, ਠੀਕ ਹੈ। ਨੈਕਸਟ ਵੀਡੀਓ ਆਪਾਂ ਬਣਾਵਾਂਗੇ ਟਰੇਸ sindhi booti ਦੀ, ਫੇਰ sindhi booti ਦੇ ਇੱਕ ਦੋ ਹੋਰ ਡਿਜ਼ਾਈਨ ਟਰਾਈ ਕਰ ਲਾਂਗੇ। ਜੇ ਤੁਹਾਨੂੰ ਕੋਈ ਵੀ ਡਿਜ਼ਾਈਨ ਸਿੱਖਣਾ sindhi booti ਦਾ ਤਾਂ ਕਮੈਂਟ ਕਰ ਦਿਆ ਕਰੋ, ਆਪਾਂ ਉਦਾਂ ਦੀ ਵੀਡੀਓ ਤੁਹਾਡੇ ਲਈ ਪ੍ਰੋਵਾਈਡ ਕਰਵਾ ਦਿਆਂਗੇ, ਠੀਕ ਹੈ। ਤਾਂ ਤੁਹਾਡੇ ਕਮੈਂਟ ਬਹੁਤ ਜ਼ਰੂਰੀ ਹੁੰਦੇ ਨੇ, ਜਿਹਦੇ ਨਾਲ ਹੌਸਲਾ ਵੀ ਮਿਲਦਾ ਤੇ ਇੱਕ ਡਾਇਰੈਕਸ਼ਨ ਵੀ ਮਿਲ ਜਾਂਦੀ ਹੈ ਵੀ ਹਾਂਜੀ ਤੁਹਾਡੀ ਨੀਡ ਕੀ ਹੈ, ਠੀਕ ਹੈ। ਤਾਂ I hope ਤੁਹਾਨੂੰ ਇਹ ਵੀਡੀਓ ਦੇਖ ਕੇ sindhi booti ਦੀ ਲਾਈਨ ਬਣਾਉਣੀ ਆ ਗਈ ਹੋਊਗੀ, ਠੀਕ ਹੈ ਜੀ। ਤਾਂ ਸਿੱਖੋ ਫਟਾਫਟ ਤੇ ਆਪਾਂ ਨੈਕਸਟ ਵੀਡੀਓ ਫਿਰ ਜਲਦੀ ਹੀ ਲੈ ਕੇ ਆਉਣੇ ਆ। ਤਦ ਤੱਕ ਬਾਏ ਬਾਏ।